ਸੀਰਤ ਨੂੰ ਦੋ ਵਿਆਹਾਂ ਦੇ ਕਾਰਡ ਇੱਕੇ ਸਾਹੇ 'ਤੇ ਆ ਗਏ। ਇੱਕ ਭਤੀਜੀ ਦੇ ਵਿਆਹ ਦਾ ਕਾਰਡ ਤੇ ਦੂਸਰਾ ਜੇਠ ਦੀ ਬੇਟੀ ਦੇ ਵਿਆਹ ਦਾ ਕਾਰਡ। ਦੋਨੋਂ ਵਿਆਹ ਇੱਕੇ ਦਿਨ ਸਨ ਤੇ ਰਿਸ਼ਤੇ ਵੀ ਇਸ ਤਰ੍ਹਾਂ ਸੀ ਕਿ ਦੋਨਾਂ ਵਿੱਚੋਂ ਕੋਈ ਵੀ ਵਿਆਹ ਛੱਡਿਆ ਨਹੀਂ ਜਾ ਸਕਦਾ ਸੀ। ਸੀਰਤ ਕਾਰਡ ਨੂੰ ਇਸ ਤਰ੍ਹਾਂ ਵਾਰ-ਵਾਰ ਖੋਲ੍ਹ ਕੇ ਵੇਖਣ ਲੱਗੀ ਜਿਵੇਂ ਵਾਰ-ਵਾਰ ਵੇਖਣ ਨਾਲ ਸ਼ਾਇਦ ਤਰੀਖ਼ ਦੀ ਉਲਟ-ਪੁਲਟ ਹੋ ਜਾਵੇ ਤੇ ਦੋਨੋਂ ਵਿਆਹ ਵੇਖੇ ਜਾਣ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਹੁਣ ਉਹ ਕੀ ਕਰੇਗੀ। ਭਤੀਜੀ ਦੇ ਵਿਆਹ 'ਤੇ ਜੇਕਰ ਨਾ ਗਈ ਤਾਂ ਭਰਾ-ਭਰਜਾਈ ਦੀ ਨਾਰਾਜ਼ਗੀ ਝੱਲਣੀ ਪਵੇਗੀ। ਜੇਕਰ ਉਹ ਆਪਣੇ ਜੇਠ ਦੀ ਧੀ ਦੇ ਵਿਆਹ ਵਿੱਚ ਸ਼ਾਮਲ ਨਹੀਂ ਹੁੰਦੀ ਤਾਂ ਜੇਠ-ਜਠਾਣੀ ਉਸ ਦੀ ਮਜਬੂਰੀ ਸਮਝਦੇ ਹੋਏ ਕੁਝ ਨਹੀਂ ਕਹਿਣਗੇ, ਪਰ ਉਹਨਾਂ ਦੇ ਪਿਆਰ ਭਰੇ ਤਾਅਨਿਆਂ ਦਾ ਸਾਹਮਣਾ ਕਿਵੇਂ ਕਰੇਗੀ? ਇਹਨਾਂ ਫਿਕਰਾਂ ਵਿੱਚ ਡੁੱਬੀ ਕੋਲ ਪਈ ਕੁਰਸੀ ਉੱਤੇ ਬੈਠ ਗਈ। ਜੇਕਰ ਭੁਪਿੰਦਰ ਤੋਂ ਪੁੱਛੇਗੀ ਤਾਂ ਉਹ ਕਹਿ ਦੇਣਗੇ ਕਿ ਜਿਵੇਂ ਤੈਨੂੰ ਠੀਕ ਲੱਗੇ ਉਵੇਂ ਕਰ, ਤੇ ਫਿਰ ਉਹ ਦੋਰਾਹੇ 'ਤੇ ਆ ਕੇ ਖੜ੍ਹੀ ਹੋ ਜਾਵੇਗੀ। ਫਿਰ ਵਧੀਆ ਮੂਡ ਵਿੱਚ ਹੋਏ ਤਾਂ ਕਹਿ ਦੇਣਗੇ ਕਿ ਆਪਣੀ ਭਤੀਜੀ ਦੇ ਵਿਆਹ ਵਿੱਚ ਚਲੀ ਜਾ ਤੇ ਮੈਂ ਆਪਣੀ ਭਤੀਜੀ ਦੇ ਵਿਆਹ ਵਿੱਚ ਚਲਾ ਜਾਂਦਾ ਹਾਂ। ਪਰ ਉਹ ਇੱਦਾਂ ਵੀ ਨਹੀਂ ਕਰ ਸਕਦੀ ਸੀ। ਸ਼ਾਮਾਂ ਪੈਣ ਵਾਲੀਆਂ ਸੀ ਤੇ ਹੌਲੀ-ਹੌਲੀ ਹਨੇਰਾ ਚਾਰੇ ਪਾਸੇ ਛਾ ਰਿਹਾ ਸੀ। ਉਸ ਦਾ ਦਿਲ ਅਤੇ ਦਿਮਾਗ ਉੱਥੇ ਪਹੁੰਚ ਗਿਆ ਜਿੱਥੇ ਰੰਗੀਨ ਉਤਸ਼ਾਹ ਅਤੇ ਸੁਪਨੇ ਉਸ ਦੇ ਮਾਪੇ ਉੱਥੇ ਸਨ। ਇਹ ਉਸ ਦੀ ਮੁੱਢਲੀ ਉਮਰ ਸੀ। ਉਹ ਦੋ ਭੈਣ-ਭਰਾ ਸਨ ਤੇ ਮਾਤਾ-ਪਿਤਾ ਦੀ ਇਕਲੌਤੀ ਧੀ ਸੀ ਸੀਰਤ। ਭਰਾ ਦੇ ਜਨਮ ਤੋਂ ਲਗਭਗ 10 ਸਾਲ ਬਾਅਦ ਸੀਰਤ ਦਾ ਜਨਮ ਹੋਇਆ। ਇਸ ਲਈ ਉਸ ਨੂੰ ਭਰਾ ਦਾ ਵੀ ਭਰਪੂਰ ਪਿਆਰ ਮਿਲਿਆ। ਉਹ 20 ਸਾਲ ਦੀ ਸੀ ਜਦੋਂ ਉਸ ਦੇ ਭਰਾ ਦਾ ਵਿਆਹ ਹੋਇਆ ਤੇ ਆਮ ਕੁੜੀਆਂ ਦੀ ਤਰ੍ਹਾਂ ਉਸ ਦੇ ਵੀ ਭਰਾ ਦੇ ਵਿਆਹ ਨੂੰ ਲੈ ਕੇ ਬਹੁਤ ਸੁਪਨੇ ਸਨ। ਕਾਫ਼ੀ ਰਿਸ਼ਤੇ ਵੇਖਣ ਤੋਂ ਬਾਅਦ ਸਿਮਰਨ ਪਸੰਦ ਆ ਗਈ ਤੇ ਭਰਾ ਦੇ ਸਿਰ 'ਤੇ ਸਿਹਰਾ ਬੰਨ੍ਹਿਆ ਵੇਖ ਹਰ ਭੈਣ ਦੀ ਤਰ੍ਹਾਂ ਸੀਰਤ ਵੀ ਬਹੁਤ ਖੁਸ਼ ਸੀ। ਭਰਜਾਈ ਨੇ ਘਰ ਵਿੱਚ ਕਦਮ ਰੱਖਿਆ ਤਾਂ ਖੁਸ਼ੀਆਂ ਜਿਵੇਂ ਉਹਨਾਂ ਦੇ ਦਰਵਾਜ਼ੇ 'ਤੇ ਹੱਥ ਜੋੜ ਕੇ ਖੜ੍ਹੀਆਂ ਹੋ ਗਈਆਂ ਸਨ। ਸੀਰਤ ਦੀ ਭਰਜਾਈ ਵੀ 23 ਸਾਲਾਂ ਦੀ ਸੀ। ਘੱਟ ਉਮਰ ਦਾ ਫਾਸਲਾ ਹੋਣ ਕਰਕੇ ਉਸ ਨੂੰ ਲੱਗਿਆ ਕਿ ਉਸ ਨੂੰ ਹਮ ਉਮਰ ਦੀ ਇੱਕ ਸਹੇਲੀ ਮਿਲ ਗਈ। ਅਜੇ ਤੱਕ ਘਰ ਵਿੱਚ ਸਾਰੇ ਉਸ ਤੋਂ ਵੱਡੇ ਹੀ ਸਨ ਤੇ 3 ਸਾਲ ਤੱਕ ਭਾਬੀ ਦੇ ਕੋਲ ਰਹਿਣ ਦਾ ਮੌਕਾ ਮਿਲਿਆ। 23 ਸਾਲ ਦੀ ਉਮਰ ਵਿੱਚ ਉਸ ਦੀ ਭਰਜਾਈ ਦਾ ਵਿਆਹ ਹੋ ਗਿਆ। ਪਹਿਲਾਂ ਮਾਂ ਕੰਮ ਕਰਦੀ ਸੀ ਤਾਂ ਸੀਰਤ ਬੇਫ਼ਿਕਰ ਹੋ ਕੇ ਪੜ੍ਹਾਈ ਕਰਦੀ ਰਹੀ। ਮਾਂ ਭਾਬੀ ਦੀ ਰਸੋਈ ਵਿੱਚ ਹਰ ਵੇਲੇ ਮਦਦ ਕਰਦੀ, ਪਰ ਭਾਬੀ ਪਤਾ ਨਹੀਂ ਕਿਉਂ ਹਰ ਵੇਲੇ ਉਹਨਾਂ ਤੋਂ ਚਿੜਦੀ ਰਹਿੰਦੀ। ਸ਼ਾਇਦ ਉਸ ਨੂੰ ਲੱਗਦਾ ਸੀ ਕਿ ਮੈਂ ਵਿਹਲੀ ਬਹਿ ਕੇ ਪੜ੍ਹਾਈ ਕਰਦੀ ਰਹਿੰਦੀ ਹਾਂ, ਸਾਰਾ ਕੰਮ ਉਸ ਨੂੰ ਕਰਨਾ ਪੈਂਦਾ ਹੈ। ਉਹ ਨਵੀਂ-ਨਵੀਂ ਹੋਣ ਕਰਕੇ ਕੁਝ ਨਾ ਬੋਲਦੀ, ਪਰ ਉਸ ਦੇ ਇਸ਼ਾਰੇ ਸਭ ਕੁਝ ਜਤਾ ਦਿੰਦੇ ਸਨ। ਭਾਬੀ ਦੇ ਹਾਵ-ਭਾਵ ਸਮਝ ਕੇ ਸੀਰਤ ਵੀ ਰਸੋਈ ਵਿੱਚ ਕੰਮ ਕਰਨ ਲੱਗੀ ਤਾਂ ਮਾਂ ਨੇ ਟੋਕ ਦਿੱਤਾ ਕਿ ਜਾ, ਪੜ੍ਹਾਈ ਕਰ, ਕੰਮ ਤਾਂ ਸਾਰੀ ਉਮਰ ਕਰਨੇ ਨੇ। ਉਹ ਰਸੋਈ 'ਚੋਂ ਜਾਣ ਲੱਗੀ ਤਾਂ ਭਾਬੀ ਬੋਲ ਪਈ ਕਿ ਜੇਕਰ ਕੋਈ ਚੱਜ ਨਾ ਹੋਇਆ ਤਾਂ ਅੱਗੇ ਜਾ ਕੇ ਕਰੇਗੀ ਕੀ? ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਭਾਬੀ ਦੀ ਗੱਲ ਮੰਨੇ ਜਾਂ ਫਿਰ ਮਾਂ ਦੀ। ਸੀਰਤ MSc ਕਰ ਰਹੀ ਸੀ। ਉਹ ਹਮੇਸ਼ਾ ਹੁਸ਼ਿਆਰ ਬੱਚਿਆਂ ਵਿੱਚੋਂ ਗਿਣੀ ਜਾਂਦੀ। ਭਾਬੀ ਚੁੱਪ ਰਹਿੰਦੀ, ਪਰ ਆਪਣੀ ਚੁੱਪ ਪਿੱਛੇ ਵੀ ਪੂਰਾ ਦਬਦਬਾ ਬਣਾ ਕੇ ਰੱਖਦੀ।
ਉਸ ਦਾ ਭਰਾ ਵੀ ਹੁਣ ਉਸ ਦੇ ਨਾਲ ਪਹਿਲਾਂ ਵਾਂਗ ਮੋਹ ਨਾ ਕਰਦਾ। ਪਹਿਲਾਂ ਵਾਂਗ ਭਰਾ ਨੂੰ ਫਰਮਾਇਸ਼ਾਂ ਕਰਨ ਦੀ ਹਿੰਮਤ ਨਾ ਪੈਂਦੀ। ਸੀਰਤ ਦਾ ਭਰਾ ਜਦੋਂ ਕਿਤੇ ਬਾਹਰ ਜਾਂਦਾ ਤਾਂ ਉਸ ਦੀ ਭਰਜਾਈ ਲਈ ਬਹੁਤ ਕੁਝ ਖਰੀਦ ਕੇ ਲਿਆਉਂਦਾ ਤੇ ਸੀਰਤ ਵੀ ਬੜੀ ਉਮੀਦ ਨਾਲ ਵੇਖਦੀ ਕਿ ਸ਼ਾਇਦ ਉਸ ਲਈ ਵੀ ਕੁਝ ਲਿਆਂਦਾ ਹੋਵੇ, ਪਰ ਉਸ ਲਈ ਕੁਝ ਨਹੀਂ ਹੁੰਦਾ ਸੀ। ਸੀਰਤ ਨੂੰ ਕਿਸੇ ਗੱਲ ਦੀ ਕਮੀ ਨਹੀਂ ਸੀ, ਪਰ ਭਰਾ ਦਾ ਉਸ ਲਈ ਕੁਝ ਵੀ ਨਾ ਲਿਆਉਣਾ ਇਹ ਜਤਾਉਂਦਾ ਸੀ ਕਿ ਹੁਣ ਉਸ ਦੀ ਅਹਿਮੀਅਤ ਭਰਾ ਦੀ ਜ਼ਿੰਦਗੀ ਵਿੱਚ ਨਹੀਂ ਰਹੀ। ਸੀਰਤ ਨੇ ਇਹ ਮਾਸੂਮ ਜਿਹੀ ਸ਼ਿਕਾਇਤ ਆਪਣੀ ਮਾਂ ਨੂੰ ਕੀਤੀ ਤਾਂ ਅੱਗੋਂ ਮਾਂ ਨੇ ਉਸ ਨੂੰ ਹੀ ਸਮਝਾਉਣ ਲੱਗੀ ਕਿ ਝੱਲੀਏ, ਇੱਦਾਂ ਹੀ ਹੁੰਦਾ ਹੈ। ਜਦੋਂ ਤੇਰਾ ਵਿਆਹ ਹੋਵੇਗਾ ਤਾਂ ਤੇਰਾ ਪਤੀ ਵੀ ਤੇਰੇ ਲਈ ਇੰਨਾ ਕੁਝ ਖਰੀਦ ਕੇ ਹੀ ਲਿਆਇਆ ਕਰੇਗਾ। ਪਤੀ ਦੇ ਲਈ ਪਤਨੀ ਹੀ ਸਭ ਕੁਝ ਹੁੰਦੀ ਹੈ, ਬਾਕੀ ਦੇ ਲੋਕ ਕੁਝ ਨਹੀਂ ਹੁੰਦੇ। ਜੇਕਰ ਹੁੰਦੇ ਵੀ ਹਨ, ਪਰ ਪਤਨੀ ਨਾਲੋਂ ਉਹਨਾਂ ਦੀ ਅਹਿਮੀਅਤ ਘੱਟ ਹੁੰਦੀ ਹੈ। 2 ਸਾਲ ਤੱਕ ਭਾਬੀ ਦੇ ਰੁੱਖੇ ਸੁਭਾਅ ਨੂੰ ਸਮਝਦਿਆਂ ਹੋਇਆਂ ਉਸਨੇ ਕੁਝ ਖਾਸ ਧਿਆਨ ਨਾ ਦਿੱਤਾ, ਪਰ ਸੀਰਤ ਦੇ ਲਈ ਭਾਬੀ ਫਿਰ ਵੀ ਆਪਣੀ ਹੀ ਸੀ। ਪਰ ਭਰਜਾਈ ਨੇ ਉਸ ਨੂੰ ਕਦੀ ਵੀ ਆਪਣਾ ਨਾ ਸਮਝਿਆ। ਸੀਰਤ ਦੇ 23 ਸਾਲਾਂ ਦੇ ਹੁੰਦਿਆਂ-ਹੁੰਦਿਆਂ ਮਾਂ-ਪਿਓ ਨੇ ਉਸ ਲਈ ਮੁੰਡਾ ਲੱਭਣਾ ਸ਼ੁਰੂ ਕਰ ਦਿੱਤਾ। ਭੁਪਿੰਦਰ ਬੈਂਕ ਵਿੱਚ ਅਫ਼ਸਰ ਲੱਗਿਆ ਹੋਇਆ ਸੀ ਤੇ ਉਸ ਦੇ ਘਰ ਵਿੱਚ ਦੋ ਭਰਾ, ਇੱਕ ਭੈਣ ਤੇ ਇੱਕ ਮਾਂ ਸੀ। ਵਧੀਆ ਕਾਰੋਬਾਰ ਵੇਖ ਕੇ ਸੀਰਤ ਦਾ ਰਿਸ਼ਤਾ ਭੁਪਿੰਦਰ ਨਾਲ ਕਰ ਦਿੱਤਾ ਗਿਆ ਤੇ ਫਿਰ ਉਹਨਾਂ ਦਾ ਵਿਆਹ ਹੋ ਗਿਆ। ਉਸ ਨੇ ਸੋਚਿਆ ਕਿ ਮੇਰੇ ਵਿਆਹ ਤੋਂ ਬਾਅਦ ਭਰਜਾਈ ਨਾਲ ਮੇਰਾ ਰਿਸ਼ਤਾ ਠੀਕ ਹੋ ਜਾਵੇਗਾ। ਜਦੋਂ ਤੱਕ ਉਹ ਕਦੇ-ਕਦਾਈ ਪੇਕਿਆਂ ਤੇ ਜਾਇਆ ਕਰੇਗੀ ਤਾਂ ਭਾਬੀ ਉਸ ਨੂੰ ਪੂਰੀ ਇੱਜ਼ਤ ਦਿਆ ਕਰੇਗੀ। ਸਹੁਰੇ ਘਰ ਸੀਰਤ ਨੂੰ ਸਾਰਿਆਂ ਨੇ ਹੱਥਾਂ ਤੇ ਚੁੱਕ ਲਿਆ, ਪਰ ਘਰ ਵਿੱਚ ਜਠਾਣੀ ਦਾ ਰਾਜ ਚੱਲਦਾ ਸੀ। ਉਹ ਪੂਰੇ ਘਰ ਵਿੱਚ ਛਾਈ ਹੋਈ ਸੀ। ਸੱਸ, ਨਨਾਣ, ਇੱਥੋਂ ਤੱਕ ਕਿ ਸੀਰਤ ਦੇ ਪਤੀ ਦੇ ਵੀ ਦਿਲ ਤੇ ਦਿਮਾਗ ਤੇ ਭਾਬੀ ਰਾਜ ਕਰਦੀ ਸੀ। ਉਹ ਅਚਾਨਕ ਈਰਖਾ ਨਾਲ ਭਰਨ ਲੱਗੀ ਕਿ ਜੇਕਰ ਪੇਕਿਆਂ ਤੇ ਜਾਂਦੀ ਹਾਂ ਤਾਂ ਸਭ ਕੁਝ ਭਰਜਾਈ ਦਾ, ਇੱਥੇ ਸਭ ਕੁਝ ਜਠਾਣੀ ਦਾ। ਹੌਲੀ-ਹੌਲੀ ਨਾ ਚਾਹੁੰਦਿਆਂ ਹੋਇਆਂ ਵੀ ਉਸ ਦੇ ਮਨ ਵਿੱਚ ਜਠਾਣੀ ਪ੍ਰਤੀ ਈਰਖਾ ਭਰ ਗਈ। ਪਤੀ ਤੋਂ ਕੁਝ ਵੀ ਪੁੱਛਦੀ ਤਾਂ ਅੱਗੋਂ ਜਵਾਬ ਮਿਲਦਾ ਕਿ ਭਾਬੀ ਤੋਂ ਪੁੱਛ ਲਾ। ਸੂਟ ਲੈਣਾ ਹੈ, ਨਾਲ ਚੱਲੋ, ਤਾਂ ਉਸ ਦਾ ਜਵਾਬ ਹੁੰਦਾ ਕਿ ਭਾਬੀ ਨਾਲ ਚਲੀ ਜਾ, ਜਾਂ ਫਿਰ ਚੱਲ ਭਾਬੀ ਨੂੰ ਵੀ ਨਾਲ ਲੈ ਚੱਲਦੇ ਹਾਂ, ਉਹਨਾਂ ਦੀ ਪਸੰਦ ਬਹੁਤ ਵਧੀਆ ਹੈ। ਖਾਣੇ ਵਿੱਚ ਕੀ ਬਣਾਵਾਂ ਤਾਂ ਅੱਗੋਂ ਕਹਿੰਦੇ ਕਿ ਭਾਬੀ ਨੂੰ ਪੁੱਛ ਲਾ। ਸੱਸ ਵੀ ਵੱਡੀ ਨੂੰਹ ਦੇ ਪੁੱਛੇ ਬਿਨਾਂ ਕੋਈ ਕੰਮ ਨਾ ਕਰਦੀ। ਸੀਰਤ ਨੂੰ ਸਾਰੇ ਪਿਆਰ ਕਰਦੇ, ਪਰ ਅਹਿਮੀਅਤ ਵੱਡੀ ਨੂੰਹ ਨੂੰ ਹੀ ਦਿੰਦੇ। ਜਠਾਣੀ ਨਾਲ ਰਲ ਕੇ ਰਹਿਣਾ ਉਸ ਨੂੰ ਚੰਗਾ ਨਾ ਲੱਗਦਾ ਤੇ ਜਠਾਣੀ ਉਸ ਦਾ ਰੁੱਖਾ ਸੁਭਾਅ ਸਮਝ ਕੇ ਸੰਭਲ ਕੇ ਚੱਲਦੀ। ਪਰ ਕੁਝ ਨਾ ਕੁਝ ਫਿਰ ਵੀ ਹੋ ਹੀ ਜਾਂਦਾ। ਜੇਠ ਜਠਾਣੀ ਕਿਤੇ ਜਾਂਦੇ ਤਾਂ ਬੱਚਿਆਂ ਨੂੰ ਘਰ ਛੱਡ ਜਾਂਦੇ। ਬੱਚਿਆਂ ਦੀ ਆਪਣੇ ਚਾਚੇ ਨਾਲ ਘੁੰਮਣ ਦੀ ਆਦਤ ਤਾਂ ਪਹਿਲਾਂ ਤੋਂ ਹੀ ਸੀ, ਹੁਣ ਚਾਚੀ ਵੀ ਆ ਗਈ ਤਾਂ ਜਦੋਂ ਵੀ ਕਿਤੇ ਉਹਨਾਂ ਘੁੰਮਣ ਜਾਣਾ ਹੁੰਦਾ ਤਾਂ ਦੋਨੋਂ ਬੱਚੇ ਨਾਲ ਤੁਰ ਪੈਂਦੇ। ਸੀਰਤ ਭੁਪਿੰਦਰ ਤੇ ਭੜਕਦੀ ਕਿ ਨਵਾਂ ਵਿਆਹ ਸਾਡਾ ਹੋਇਆ ਹੈ ਜਾਂ ਫਿਰ ਜੇਠ ਜਠਾਣੀ ਦਾ।
ਉਹ ਦੋਵੇਂ ਤਾਂ ਇਕੱਲੇ ਜਾਂਦੇ ਹਨ ਤੇ ਬੱਚੇ ਸਾਡੇ ਨਾਲ ਭੇਜ ਦਿੰਦੇ ਨੇ। ਭੁਪਿੰਦਰ ਕਹਿੰਦਾ, ਫਿਰ ਕੀ ਹੋਇਆ, ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ, ਉਹ ਬੱਚੇ ਨੇ। ਸੀਰਤ ਕਹਿੰਦੀ, ਜੇਕਰ ਇਹ ਇੱਦਾਂ ਹੀ ਸਾਡੇ ਨਾਲ ਜਾਂਦੇ ਰਹੇ ਤਾਂ ਜਦੋਂ ਤੱਕ ਇਹ ਵੱਡੇ ਹੋਣਗੇ ਤਾਂ ਉਦੋਂ ਤੱਕ ਅਸੀਂ ਬੁੱਢੇ ਹੋ ਜਾਵਾਂਗੇ। ਭੁਪਿੰਦਰ ਕਹਿੰਦਾ, ਜਦੋਂ ਸਾਡੇ ਬੱਚੇ ਹੋਣਗੇ ਤਾਂ ਭਾਬੀ ਉਹਨਾਂ ਨੂੰ ਸਾਂਭ ਲਵੇਗੀ ਤੇ ਆਪਾਂ ਖੂਬ ਘੁੰਮਾਂ ਫਿਰਾਂਗੇ। ਜੋ ਆਪਣੇ ਬੱਚੇ ਨਹੀਂ ਸੰਭਾਲਦੀ, ਉਹ ਸਾਡੇ ਬੱਚੇ ਕੀ ਸੰਭਾਲੇਗੀ? ਜਠਾਣੀ ਉਸ ਦਾ ਮੂਡ ਵੇਖ ਕੇ ਬੱਚਿਆਂ ਨੂੰ ਰੋਕਦੀ, ਜੇਕਰ ਨਾ ਰੋਕਦੇ ਤਾਂ ਇੱਕ ਦੋ ਥੱਪੜ ਵੀ ਮਾਰ ਦਿੰਦੀ। ਬੱਚਿਆਂ ਨੂੰ ਰੋਂਦੇ ਵੇਖ ਕੇ ਭੁਪਿੰਦਰ ਦਾ ਮੂਡ ਖਰਾਬ ਹੋ ਜਾਂਦਾ ਤੇ ਉਸ ਨੂੰ ਉਦਾਸ ਵੇਖ ਕੇ ਸੀਰਤ ਵੀ ਰੋਣ ਹਲਕੀ ਹੋ ਜਾਂਦੀ ਤੇ ਕਿਤੇ ਜਾਣ ਦਾ ਸਾਰਾ ਮਜ਼ਾ ਕਿਰਕਿਰਾ ਹੋ ਜਾਂਦਾ। ਫਿਰ ਉਸ ਨੂੰ ਜਠਾਣੀ ਤੇ ਹੋਰ ਗੁੱਸਾ ਚੜ੍ਹਦਾ। ਜਿਹੜੀਆਂ ਗੱਲਾਂ ਤੇ ਉਹ ਜਠਾਣੀ ਨਾਲ ਸਮਝੌਤਾ ਨਹੀਂ ਕਰਨਾ ਚਾਹੁੰਦੀ ਸੀ, ਉਹਨਾਂ ਗੱਲਾਂ ਤੇ ਉਹ ਭਾਬੀ ਨਾਲ ਸਹਿਮਤੀ ਕਰਨ ਦੀ ਕੋਸ਼ਿਸ਼ ਕਰਦੀ ਤਾਂ ਕਿ ਉਸ ਨਾਲ ਉਹਨਾਂ ਦੇ ਵਧੀਆ ਸੰਬੰਧ ਬਣੇ ਰਹਿਣ। ਭਰਾ ਭਰਜਾਈ ਕਿਤੇ ਜਾਂਦੇ ਤਾਂ ਉਹ ਥੋੜ੍ਹੇ ਦਿਨ ਪੇਕਿਆਂ ਤੇ ਆ ਕੇ ਉਹਨਾਂ ਦੇ ਬੱਚਿਆਂ ਨੂੰ ਸੰਭਾਲਦੀ, ਉਹਨਾਂ ਨੂੰ ਘੁਮਾਉਣ ਫਿਰਾਉਣ ਲੈ ਕੇ ਜਾਂਦੀ, ਚਾਕਲੇਟ, ਆਈਸਕ੍ਰੀਮ ਵਗੈਰਾ ਲੈ ਕੇ ਦਿੰਦੀ, ਪਰ ਭਰਜਾਈ ਉਸ ਦੀ ਕਦਰ ਫਿਰ ਵੀ ਨਾ ਕਰਦੀ। ਸੀਰਤ ਪੇਕੇ ਘਰ ਨੂੰ ਅਜੇ ਵੀ ਆਪਣਾ ਘਰ ਸਮਝਦੀ ਤੇ ਉੱਥੋਂ ਪਹਿਲਾਂ ਵਾਲਾ ਹੱਕ ਭਾਲਦੀ, ਪਰ ਉਸ ਦੀਆਂ ਸਾਰੀਆਂ ਕੋਸ਼ਿਸ਼ਾਂ ਬੇਕਾਰ ਜਾਂਦੀਆਂ ਤੇ ਭਰਜਾਈ ਉਸ ਨਾਲ ਸਿਰਫ ਇੱਕ ਮਤਲਬ ਦਾ ਹੀ ਰਿਸ਼ਤਾ ਰੱਖਦੀ। ਇਸੇ ਕਰਕੇ ਉਹਨਾਂ ਵਿਚਕਾਰ ਕੋਈ ਮੋਹ ਪਿਆਰ ਨਾ ਰਿਹਾ। ਉਹ ਜਦੋਂ ਵੀ ਆਪਣੀ ਭਰਜਾਈ ਨਾਲ ਰਸੋਈ ਵਿੱਚ ਕੰਮ ਕਰਨ ਦੀ ਕੋਸ਼ਿਸ਼ ਕਰਦੀ ਤਾਂ ਭਰਜਾਈ ਉਸ ਨੂੰ ਇਹ ਗੱਲ ਜਤਾ ਦਿੰਦੀ ਕਿ ਉਸ ਨੂੰ ਰਸੋਈ ਵਿੱਚ ਕਿਸੇ ਦੀ ਵੀ ਛੇੜਖਾਨੀ ਪਸੰਦ ਨਹੀਂ। ਉਹ 2-4 ਦਿਨ ਆਵੇ, ਮਾਂ ਨਾਲ ਗੱਲਾਂ ਬਾਤਾਂ ਕਰੇ ਤੇ ਆਪਦੇ ਘਰ ਨੂੰ ਜਾਵੇ। ਫਿਰ ਉਸ ਦੇ ਬੱਚੇ ਹੋਏ ਤਾਂ ਸੱਸ ਬਜ਼ੁਰਗ ਹੋਣ ਦੇ ਕਾਰਨ ਉਸ ਦੀ ਸੇਵਾ ਨਾ ਕਰ ਸਕੀ, ਪਰ ਜਠਾਣੀ ਨੇ ਮਾਵਾਂ ਦੀ ਤਰ੍ਹਾਂ ਉਸ ਦੀ ਦੇਖਭਾਲ ਕੀਤੀ ਤੇ ਭੁਪਿੰਦਰ ਕਹਿੰਦਾ, ਵੇਖਿਆ ਸੀਰਤ, ਭਾਬੀ ਕਿੰਨਾ ਖਿਆਲ ਰੱਖਦੀ ਹੈ ਨਾ ਤੇਰਾ। ਮੈਂ ਕਹਿੰਦਾ ਸੀ ਨਾ ਕਿ ਤੂੰ ਉਸ ਨੂੰ ਸਮਝਣ ਵਿੱਚ ਗਲਤੀ ਕਰ ਰਹੀ ਹੈ। ਸੀਰਤ ਜਠਾਣੀ ਦੇ ਰਵੱਈਏ ਤੋਂ ਖੁਸ਼ ਹੁੰਦੀ, ਪਰ ਭੁਪਿੰਦਰ ਦੇ ਮੂੰਹੋਂ ਭਰਜਾਈ ਦੀ ਤਾਰੀਫ਼ ਸੁਣ ਕੇ ਸੜਨ ਭੁੱਜਣ ਲੱਗ ਪੈਂਦੀ। ਜਦੋਂ ਪਹਿਲਾ ਬੱਚਾ ਹੋਇਆ ਤੇ ਮਾਂ ਨੇ ਵਾਰ-ਵਾਰ ਕਿਹਾ ਕਿ ਥੋੜ੍ਹੇ ਦਿਨ ਪੇਕਿਆਂ ਤੇ ਆ ਜਾ, ਤਾਂ ਸੀਰਤ ਸਵੇ ਮਹੀਨੇ ਦਾ ਬੱਚਾ ਲੈ ਕੇ ਪੇਕਿਆਂ ਤੇ ਚਲੀ ਗਈ। ਭੁਪਿੰਦਰ ਨੂੰ ਕਹਿੰਦੀ ਕਿ ਮੈਂ ਬਹੁਤ ਟਾਈਮ ਬਾਅਦ ਜਾ ਰਹੀ ਹਾਂ, ਇਸ ਲਈ ਹੁਣ ਮਰਜ਼ੀ ਨਾਲ ਹੀ ਵਾਪਸ ਆਵਾਂਗੀ। ਵੈਸੇ ਵੀ ਤੁਹਾਨੂੰ ਤਾਂ ਮੇਰੀ ਜ਼ਰੂਰਤ ਹੀ ਨਹੀਂ, ਤੁਹਾਡੀ ਦੇਖਭਾਲ ਕਰਨ ਲਈ ਤੁਹਾਡੀ ਭਰਜਾਈ ਜੋ ਇੱਥੇ ਹੈ। ਜਠਾਣੀ ਨੇ ਜਦੋਂ ਸੀਰਤ ਦੇ ਪੇਕਿਆਂ ਤੇ ਜਾਣ ਦੀ ਗੱਲ ਸੁਣੀ ਤਾਂ ਉਸਨੇ ਮਨ੍ਹਾ ਕਰ ਦਿੱਤਾ ਕਿ ਤੂੰ ਅਜੇ ਬਹੁਤ ਕਮਜ਼ੋਰ ਹੈ, ਆਪਣੀ ਤੇ ਬੱਚੇ ਦੀ ਦੇਖਭਾਲ ਨਹੀਂ ਕਰ ਸਕੇਗੀ, ਇਸ ਲਈ ਤੂੰ ਇੱਥੇ ਹੀ ਰਹਿ ਤੇ ਕੁਝ ਮਹੀਨਿਆਂ ਬਾਅਦ ਚਲੀ ਜਾਈਂ। ਆਪਣੀ ਭਰਜਾਈ ਦਾ ਸੁਭਾਅ ਜਾਣਦਿਆਂ ਹੋਇਆਂ ਵੀ ਸੀਰਤ ਕਹਿੰਦੀ ਕਿ ਮੇਰੀ ਮਾਂ ਤੇ ਭਰਜਾਈ ਮੇਰੀ ਦੇਖਭਾਲ ਕਰਨਗੀਆਂ।
ਪੇਕਿਆਂ ਤੇ ਪਹੁੰਚੀ ਤਾਂ ਬਹੁਤ ਖੁਸ਼ ਸੀ, ਕਿਉਂਕਿ ਕਾਫ਼ੀ ਲੰਬੇ ਸਮੇਂ ਤੋਂ ਬਾਅਦ ਉਹ ਪੇਕੇ ਘਰ ਆਈ ਸੀ। ਥੋੜ੍ਹੀ ਭਾਵੁਕ ਹੋ ਕੇ ਮਾਂ ਤੇ ਭਰਜਾਈ ਨੂੰ ਮਿਲਣ ਲੱਗੀ ਤੇ ਭਰਜਾਈ ਦਾ ਉਖੜਿਆ ਮੂਡ ਵੇਖ ਕੇ ਸਾਰੀ ਖੁਸ਼ੀ ਤੇ ਪਾਣੀ ਫਿਰ ਗਿਆ। ਮਾਂ ਵਿੱਚ ਵੀ ਕੋਈ ਖਾਸ ਉਤਸ਼ਾਹ ਨਹੀਂ ਸੀ। ਇੱਦਾਂ ਲੱਗਦਾ ਸੀ ਜਿਵੇਂ ਮਾਂ ਨੇ ਸਿਰਫ ਰਿਵਾਜ਼ ਦੇ ਤੌਰ ਤੇ ਧੀ ਨੂੰ ਪੇਕਿਆਂ ਤੇ ਆਉਣ ਲਈ, ਉਸ ਦਾ ਮਨ ਰੱਖਣ ਲਈ ਕਿਹਾ ਹੋਵੇ, ਪਰ ਉਸ ਨੂੰ ਵਿਸ਼ਵਾਸ ਨਹੀਂ ਕਿ ਸੀਰਤ ਸੱਚਮੁੱਚ ਇੱਥੇ ਰਹਿਣ ਲਈ ਆ ਜਾਵੇਗੀ। ਸਹੁਰਿਆਂ ਤੇ ਜਠਾਣੀ ਉਸ ਦੇ ਅੱਗੇ ਪਿੱਛੇ ਘੁੰਮਦੀ ਤੇ ਉਸ ਦਾ ਧਿਆਨ ਰੱਖਦੀ ਤੇ ਬੱਚੇ ਨੂੰ ਸੰਭਾਲਦੀ। ਸੱਸ ਸਾਰਿਆਂ ਨੂੰ ਉਸ ਦਾ ਧਿਆਨ ਰੱਖਣ ਲਈ ਕਹਿੰਦੀ। ਉਸ ਦਾ ਬੇਟਾ ਸਾਰਿਆਂ ਦਾ ਲਾਡਲਾ ਸੀ। ਪੇਕਿਆਂ ਤੇ ਮਾਂ ਵੀ ਬਹੁਤਾ ਕੰਮਕਾਰ ਨਹੀਂ ਕਰ ਸਕਦੀ ਸੀ, ਪਰ ਉਸ ਦਾ ਪਹਿਲਾ ਧਿਆਨ ਆਪਣੇ ਪੋਤਰੇ-ਪੋਤਰੀਆਂ ਤੇ ਹੀ ਜਾਂਦਾ, ਨਹੀਂ ਤੇ ਨੂੰਹ ਦੀ ਨਾਰਾਜ਼ਗੀ ਝੱਲਣੀ ਪੈਂਦੀ। ਭਾਬੀ ਨੂੰ ਤਾਂ ਉਸ ਦੀ ਦੇਖਭਾਲ ਨਾਲ ਕੋਈ ਮਤਲਬ ਹੀ ਨਹੀਂ ਸੀ। ਜੋ ਖਾਣਾ ਸਾਰਿਆਂ ਲਈ ਬਣਦਾ, ਉਹੀ ਉਸ ਲਈ ਬਣਦਾ। ਇੱਕ ਦਿਨ ਰਾਤ ਨੂੰ ਅਚਾਨਕ ਤਬੀਅਤ ਖਰਾਬ ਹੋਣ ਕਰਕੇ ਉਹ ਬੱਚੇ ਦੀ ਦੇਖਭਾਲ ਨਹੀਂ ਹੋ ਰਹੀ ਸੀ। ਮਾਂ ਨੇ ਬੱਚੇ ਨੂੰ ਚੁੱਕ ਕੇ ਮੋਢੇ ਲਾ ਲਿਆ, ਪਰ ਸੀਰਤ ਦਾ ਪੇਟ ਦਰਦ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ ਸੀ। ਮਾਂ ਨੇ ਅੱਕ ਹਾਰ ਕੇ ਭਰਾ ਭਰਜਾਈ ਦੇ ਕਮਰੇ ਦਾ ਦਰਵਾਜ਼ਾ ਖੜਕਾਇਆ। ਬੜੀ ਮੁਸ਼ਕਿਲ ਨਾਲ ਵੀਰੇ ਦੀ ਅੱਖ ਖੁੱਲ੍ਹੀ ਤੇ ਉਸਨੇ ਦਰਵਾਜ਼ਾ ਖੋਲ੍ਹ ਲਿਆ ਤੇ ਮਾਂ ਨੇ ਦੱਸਿਆ ਕਿ ਸੀਰਤ ਦੀ ਤਬੀਅਤ ਬਹੁਤ ਖਰਾਬ ਹੈ, ਉਸ ਦੇ ਪੇਟ ਵਿੱਚ ਦਰਦ ਹੋ ਰਿਹਾ ਹੈ। ਅੱਗੋਂ ਵੀਰਾ ਕਹਿੰਦਾ, ਕੀ ਮਾਂ, ਤੂੰ ਵੀ ਨਾ ਨਿੱਕੀਆਂ-ਨਿੱਕੀਆਂ ਗੱਲਾਂ ਤੋਂ ਪਰੇਸ਼ਾਨ ਕਰਦੀ ਰਹਿੰਦੀ ਹੈ। ਖਾਣ ਵਿੱਚ ਤਾਂ ਕੋਈ ਪਰਹੇਜ਼ ਨਹੀਂ ਕਰਦੀ, ਇਸ ਲਈ ਗੈਸ ਤੇਜ਼ਾਬ ਬਣ ਗਿਆ ਹੋਵੇਗਾ। ਕੋਈ ਦਵਾਈ ਦੇ ਦੇ। ਬੇਕਾਰ ਵਿੱਚ ਹੀ ਨੀਂਦ ਖਰਾਬ ਕਰ ਦਿੱਤੀ। ਸਭ ਕੁਝ ਕਰਕੇ ਵੇਖ ਲਿਆ ਪੁੱਤ, ਪਰ ਦਰਦ ਨਹੀਂ ਰੁਕ ਰਿਹਾ। ਫਿਰ ਕੋਈ ਦਰਦ ਦੀ ਗੋਲੀ ਦੇ ਦਿਓ। ਇੰਨੀ ਰਾਤ ਨੂੰ ਹੁਣ ਮੈਂ ਕੀ ਕਰ ਸਕਦਾ ਹਾਂ? ਤੂੰ ਵੀ ਬੇਕਾਰ ਹੀ ਇਹਦੀ ਜ਼ਿੰਮੇਵਾਰੀ ਲੈ ਕੇ ਬੈਠੀ ਹੈ। ਉਸ ਨੂੰ ਭੇਜ ਉਹਦੇ ਘਰ, ਜਿਨ੍ਹਾਂ ਦੀ ਜ਼ਿੰਮੇਵਾਰੀ ਹੈ ਉਹ ਸੰਭਾਲਣ। ਹੁਣ ਸੌਂ ਜਾ ਤੇ ਸਵੇਰੇ ਗੱਲ ਕਰਾਂਗੇ। ਇੰਨਾ ਕਹਿ ਕੇ ਵੀਰੇ ਨੇ ਦਰਵਾਜ਼ਾ ਬੰਦ ਕਰ ਦਿੱਤਾ ਤੇ ਮਾਂ ਵਾਪਸ ਕਮਰੇ ਵਿੱਚ ਆ ਗਈ। ਨਾ ਸੀਰਤ ਨੇ ਕੁਝ ਪੁੱਛਿਆ ਤੇ ਨਾ ਹੀ ਮਾਂ ਨੇ ਕੁਝ ਕਿਹਾ। ਉਸ ਨੇ ਸਭ ਕੁਝ ਸੁਣ ਲਿਆ ਸੀ। ਸਾਰੀ ਰਾਤ ਪੀੜ ਨਾਲ ਤੜਫਦੀ ਰਹੀ ਤੇ ਮਾਂ ਸਿਰਹਾਣੇ ਬੈਠੀ ਰਹੀ, ਪਰ ਭਰਾ ਭਰਜਾਈ ਨੇ ਹਮਦਰਦੀ ਲਈ ਵੀ ਪੁੱਛਣਾ ਜ਼ਰੂਰੀ ਨਾ ਸਮਝਿਆ। ਸਵੇਰੇ ਪੇਟ ਦਰਦ ਠੀਕ ਤਾਂ ਹੋ ਗਿਆ, ਪਰ ਤਬੀਅਤ ਠੀਕ ਨਹੀਂ ਸੀ। ਭਰਾ ਭਰਜਾਈ ਨੇ ਹਾਲ ਚਾਲ ਪੁੱਛਣ ਦੀ ਕੋਸ਼ਿਸ਼ ਵੀ ਨਾ ਕੀਤੀ ਕਿ ਤੇਰਾ ਕੀ ਹਾਲ ਹੈ। ਜੇਕਰ ਸਹੁਰਿਆਂ ਤੇ ਮੈਂ ਇੰਨੀ ਬਿਮਾਰ ਹੁੰਦੀ ਤਾਂ ਸਾਰੇ ਘਰ ਵਿੱਚ ਭੂਚਾਲ ਆ ਜਾਣਾ ਸੀ ਤੇ ਬੱਚੇ ਵੀ ਉੱਠ ਕੇ ਬੈਠ ਜਾਂਦੇ। ਇੱਥੇ ਤਾਂ ਮਾਂ ਤੋਂ ਇਲਾਵਾ ਬਾਕੀ ਸਾਰੇ ਸੌਂ ਰਹੇ ਸਨ। ਇਹ ਗੱਲਾਂ ਸੋਚ-ਸੋਚ ਕੇ ਉਸ ਦਾ ਮਨ ਭਰ ਆਇਆ। ਪਤਾ ਨਹੀਂ ਕਿਹੜੀ ਆਸ ਰੱਖ ਕੇ ਉਹ ਵਾਰ-ਵਾਰ ਇੱਥੇ ਆਉਂਦੀ ਸੀ ਕਿ ਖੂਨ ਦੇ ਰਿਸ਼ਤੇ ਹੀ ਸਭ ਕੁਝ ਹੁੰਦੇ ਹਨ। ਜੇਠ ਜਠਾਣੀ ਉਸ ਉੱਪਰ ਜਾਨ ਛਿੜਕਦੇ ਹਨ। ਉਸ ਨੇ ਉਹਨਾਂ ਨੂੰ ਕਦੀ ਵੀ ਆਪਣਾ ਨਹੀਂ ਸਮਝਿਆ। ਉੱਪਰੋਂ ਚਾਹੁੰਦੀ ਸੀ ਕਿ ਉਸ ਦਾ ਪਤੀ ਵੀ ਉਹਨਾਂ ਨੂੰ ਜ਼ਿਆਦਾ ਇੱਜ਼ਤ ਨਾ ਦੇਵੇ। ਉਹ ਬੈੱਡ ਤੇ ਗੁੰਮਸੁੰਮ ਹੋ ਕੇ ਬੈਠੀ ਸੀ ਤੇ ਉੱਪਰੋਂ ਚਾਹ ਲੈ ਕੇ ਮਾਂ ਆ ਗਈ। ਮਾਂ ਚੰਗੀ ਤਰ੍ਹਾਂ ਜਾਣਦੀ ਸੀ ਕਿ ਸੀਰਤ ਰਾਤ ਵਾਲੀ ਗੱਲ ਤੋਂ ਦੁਖੀ ਹੋਵੇਗੀ, ਪਰ ਉਹ ਕਰ ਵੀ ਕੀ ਸਕਦੀ ਸੀ। ਮਾਂ ਨੇ ਪਿਆਰ ਨਾਲ ਉਸ ਦੇ ਸਿਰ ਤੇ ਹੱਥ ਰੱਖਿਆ ਤੇ ਪੁੱਛਿਆ ਕਿ ਕੀ ਹਾਲ ਹੈ ਹੁਣ ਤੇਰਾ?
ਹੁਣ ਠੀਕ ਹਾਂ ਮਾਂ, ਮੈਂ ਤਾਂ ਤੁਹਾਨੂੰ ਵੀ ਸਾਰੀ ਰਾਤ ਨਹੀਂ ਸੌਣ ਦਿੱਤਾ। ਨਹੀਂ ਨਹੀਂ, ਕਿੱਦਾਂ ਦੀਆਂ ਗੱਲਾਂ ਕਰ ਰਹੀ ਹੈ? ਚੱਲ ਉੱਠ, ਹੱਥ ਮੂੰਹ ਧੋ ਤੇ ਚਾਹ ਪੀ ਲਾ। ਸੀਰਤ ਹੱਥ ਮੂੰਹ ਧੋ ਕੇ ਚਾਹ ਪੀਣ ਲੱਗੀ। ਦੋਵੇਂ ਮਾਵਾਂ ਧੀਆਂ ਬੈਠੀਆਂ ਚੁੱਪਚਾਪ ਚਾਹ ਪੀ ਰਹੀਆਂ ਸਨ, ਪਰ ਰਾਤ ਵਾਲੀ ਗੱਲ ਤੋਂ ਬਹੁਤ ਦੁਖੀ ਵੀ ਸਨ। ਫਿਰ ਅਚਾਨਕ ਸੀਰਤ ਬੋਲੀ ਕਿ ਮਾਂ, ਜੇਕਰ ਮੇਰੀ ਤਬੀਅਤ ਸਹੁਰਿਆਂ ਤੇ ਇਸ ਤਰ੍ਹਾਂ ਖਰਾਬ ਹੁੰਦੀ ਤਾਂ ਮੇਰਾ ਜੇਠ ਜਠਾਣੀ ਸਾਰਾ ਘਰ ਸਿਰ ਤੇ ਚੁੱਕ ਲੈਂਦੇ। ਤੇ ਮਾਂ ਸਮਝ ਗਈ ਕਿ ਸੀਰਤ ਕੀ ਕਹਿਣਾ ਚਾਹੁੰਦੀ ਹੈ ਤੇ ਉਹ ਹੌਲੀ ਜਿਹੀ ਰਿਸਕ ਕੇ ਉਸ ਦੇ ਕੋਲ ਆਈ ਤੇ ਕਹਿੰਦੀ, ਸੀਰਤ, ਤੂੰ ਜਿਨ੍ਹਾਂ ਰਿਸ਼ਤਿਆਂ ਦੀਆਂ ਜੜ੍ਹਾਂ ਨੂੰ ਪਾਣੀ ਦੇ ਰਹੀ ਹੈ, ਉਹ ਜੜ੍ਹਾਂ ਅਸਲ ਵਿੱਚ ਖੋਖਲੀਆਂ ਤੇ ਸੁੱਕ ਚੁੱਕੀਆਂ ਹਨ ਧੀਏ। ਜ਼ਰੂਰੀ ਨਹੀਂ ਕਿ ਖੂਨ ਦੇ ਰਿਸ਼ਤੇ ਹੀ ਸਭ ਕੁਝ ਹੁੰਦੇ ਹਨ। ਤੂੰ ਜਿੰਨੀ ਕੋਸ਼ਿਸ਼ ਆਪਣੇ ਭਰਾ ਭਰਜਾਈ ਨਾਲ ਬਣਾ ਕੇ ਰੱਖਣ ਦੀ ਕਰਦੀ ਹੈ, ਉਸ ਤੋਂ ਅੱਧੀ ਕੋਸ਼ਿਸ਼ ਵੀ ਜੇਠ ਜਠਾਣੀ ਨਾਲ ਕਰੇਂ ਤਾਂ ਉਹ ਰਿਸ਼ਤੇ ਲਹਿਰਾਉਣ ਲੱਗ ਪੈਣਗੇ। ਜਿਹੜੇ ਰਿਸ਼ਤਿਆਂ ਦੇ ਕਦਮ ਤੇਰੇ ਵੱਲ ਵਧ ਰਹੇ ਹਨ, ਉਹਨਾਂ ਨੂੰ ਸਾਂਭ ਤੇ ਉਹਨਾਂ ਦਾ ਸਵਾਗਤ ਕਰ। ਜੋ ਤੇਰੇ ਤੋਂ ਦੂਰ ਭੱਜ ਰਹੇ ਹਨ, ਉਹਨਾਂ ਪਿੱਛੇ ਕਿਉਂ ਭੱਜ ਰਹੀ ਹੈ? ਮਾਂ ਉਸ ਦੇ ਤੇ ਆਪਣੇ ਖਿਆਲਾਂ ਨੂੰ ਸ਼ਬਦਾਂ ਰਾਹੀਂ ਬੋਲ ਰਹੀ ਸੀ। ਇਹ ਤੇਰਾ ਵਹਿਮ ਹੈ ਕਿ ਕਦੀ ਨਾ ਕਦੀ ਭਾਬੀ ਤੇਰੇ ਪਿਆਰ ਨੂੰ ਸਮਝੇਗੀ ਤੇ ਤੇਰੇ ਵੱਲ ਕਦਮ ਵਧਾਏਗੀ, ਪਰ ਕੁਝ ਲੋਕ ਕਦੀ ਵੀ ਪਿਆਰ ਦੀ ਭਾਸ਼ਾ ਨਹੀਂ ਸਮਝਦੇ। ਸੀਰਤ, ਪਰ ਤੂੰ ਪਿਆਰ ਦੀ ਕਦਰ ਪਾ, ਆਪਣੇ ਜੇਠ ਜਠਾਣੀ ਦੇ ਰਿਸ਼ਤੇ ਨੂੰ ਸੰਭਾਲ। ਉਹ ਹੀ ਅਸਲ ਤੇਰੇ ਭਰਾ ਭਰਜਾਈ ਹਨ, ਜੋ ਤੇਰੇ ਦੁੱਖ ਸੁੱਖ ਵਿੱਚ ਤੇਰੇ ਨਾਲ ਖੜ੍ਹਦੇ ਨੇ ਤੇ ਤੇਰਾ ਖਿਆਲ ਰੱਖਦੇ ਨੇ। ਤੇਰੇ ਗੁੱਸੇ ਭਰੇ ਸੁਭਾਅ ਨੂੰ ਵੀ ਤੇਰੀ ਨਾਸਮਝੀ ਸਮਝ ਕੇ ਭੁਲਾ ਦਿੰਦੇ ਨੇ। ਮਾਂ ਨੇ ਇਹ ਗੱਲ ਪਹਿਲਾਂ ਵੀ ਉਸ ਨੂੰ ਕਈ ਵਾਰ ਸਮਝਾਈ, ਪਰ ਉਸ ਨੂੰ ਆਪਣੇ ਸਹੁਰਿਆਂ ਵਿੱਚ ਮੋਹ ਪਿਆਰ ਪਾਉਣ ਨੂੰ ਕਹਿੰਦੀ, ਪਰ ਸੀਰਤ ਸਮਝਣਾ ਹੀ ਨਹੀਂ ਚਾਹੁੰਦੀ ਸੀ। ਅੱਜ ਆਪਦੀ ਮਾਂ ਦੀ ਗੱਲ ਸਮਝਣ ਨੂੰ ਉਹਦਾ ਬਹੁਤ ਦਿਲ ਕਰ ਰਿਹਾ ਸੀ। ਮਾਂ ਦੀਆਂ ਗੱਲਾਂ ਉਸ ਦੇ ਦਿਲ ਤੇ ਲੱਗ ਰਹੀਆਂ ਸਨ। ਮਾਂ ਤਾਂ ਸਮਝਾ ਕੇ ਚਲੀ ਗਈ, ਪਰ ਸੀਰਤ ਆਪਣੇ ਆਪ ਵਿੱਚ ਗੁੰਮਸੁੰਮ ਜਿਹੀ ਹੋ ਕੇ ਬੈਠ ਗਈ। ਜਦੋਂ ਸੀਰਤ ਦਾ ਪੱਥਰੀ ਦਾ ਆਪਰੇਸ਼ਨ ਹੋਇਆ ਸੀ ਤਾਂ ਉਦੋਂ ਵੀ ਸੱਸ ਤੇ ਜਠਾਣੀ ਨੇ ਦਿਨ ਰਾਤ ਇੱਕ ਕਰ ਦਿੱਤਾ ਤੇ ਭਰਾ ਭਰਜਾਈ ਨੇ ਇੱਕ ਫੋਨ ਕਰਕੇ ਹੀ ਆਪਣਾ ਹੱਕ ਅਦਾ ਕਰ ਦਿੱਤਾ ਸੀ। ਪਰ ਜੇਠ ਜਠਾਣੀ ਨੇ ਤਨ ਮਨ ਲਗਾ ਕੇ ਉਸ ਦੀ ਸੇਵਾ ਕੀਤੀ। ਨਨਾਣ ਵੀ ਕੁਝ ਦਿਨਾਂ ਲਈ ਉਸ ਕੋਲ ਰਹਿਣ ਲਈ ਆ ਗਈ। ਪਿਛਲੀਆਂ ਸਾਰੀਆਂ ਗੱਲਾਂ ਅੱਜ ਉਸ ਨੂੰ ਯਾਦ ਆ ਰਹੀਆਂ ਸਨ ਤੇ ਅੱਖਾਂ ਤੇ ਪਿਆ ਮੋਹ ਤੇ ਵਹਿਮ ਦਾ ਪਰਦਾ ਹਟ ਰਿਹਾ ਸੀ। ਅੱਜ ਉਸ ਨੂੰ ਸਮਝ ਆ ਰਿਹਾ ਸੀ ਕਿ ਜੋ ਅੱਜ ਤੱਕ ਉਸ ਨੂੰ ਅਪਣਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਉਹ ਉਹਨਾਂ ਨੂੰ ਠੁਕਰਾ ਰਹੀ ਸੀ ਤੇ ਜੋ ਉਸ ਨੂੰ ਠੁਕਰਾ ਰਹੇ ਸਨ, ਉਹ ਉਹਨਾਂ ਪਿੱਛੇ ਭੱਜ ਰਹੀ ਸੀ। ਅਸਲ ਵਿੱਚ ਉਹ ਵੀ ਤਾਂ ਭਰਾ ਭਰਜਾਈ ਹੀ ਹਨ, ਜਿਨ੍ਹਾਂ ਤੋਂ ਉਸ ਨੂੰ ਇੰਨਾ ਪਿਆਰ ਮਿਲਦਾ ਰਿਹਾ। ਉਸ ਦੇ ਨਾ ਸਹੀ, ਉਸ ਦੇ ਪਤੀ ਦੇ ਰਿਸ਼ਤੇ ਵੀ ਤਾਂ ਉਸ ਦੇ ਆਪਣੇ ਹੀ ਰਿਸ਼ਤੇ ਹਨ। ਫਿਰ ਉਹ ਉੱਠ ਕੇ ਆਪਣੇ ਕਮਰੇ ਵਿੱਚ ਆ ਗਈ ਤੇ ਸਮਾਨ ਪੈਕ ਕਰਨ ਲੱਗੀ। ਸਮਾਨ ਪੈਕ ਕਰਦੀ ਨੂੰ ਵੇਖ ਕੇ ਮਾਂ ਪੁੱਛਣ ਲੱਗੀ ਕਿ ਸੀਰਤ, ਕੀ ਕਰ ਰਹੀ ਹੈ?
ਸੀਰਤ ਕਹਿੰਦੀ, ਆਪਣੇ ਘਰ ਜਾ ਰਹੀ ਹਾਂ, ਮਾਂ, ਭਰਾ ਭਰਜਾਈ ਕੋਲ। ਉਸ ਦੀ ਮਾਂ ਇਹ ਗੱਲ ਸੁਣ ਕੇ ਚੁੱਪ ਹੋ ਗਈ। ਦੋਨੋਂ ਮਾਵਾਂ ਧੀਆਂ ਬਿਨਾਂ ਕੁਝ ਬੋਲੇ ਇੱਕ ਦੂਜੇ ਦੀ ਗੱਲ ਸਮਝ ਰਹੀਆਂ ਸਨ। ਦੂਜੇ ਦਿਨ ਸੀਰਤ ਘਰੇ ਮੁੜ ਆਈ। ਵਾਪਸ ਆਈ ਨੂੰ ਵੇਖ ਜੇਠ ਜਠਾਣੀ, ਪਤੀ ਸਾਰੇ ਖੁਸ਼ ਹੋ ਰਹੇ ਸਨ। ਕਿਸੇ ਨੇ ਇੱਕ ਵਾਰ ਵੀ ਨਾ ਪੁੱਛਿਆ ਕਿ ਤੂੰ ਕਿਉਂ ਆ ਗਈ। ਹੌਲੀ-ਹੌਲੀ ਸਮਾਂ ਚੱਲਦਾ ਗਿਆ ਤੇ ਕਈ ਸਾਲ ਬੀਤ ਗਏ। ਫਿਰ ਉਹਨਾਂ ਦੀ ਬਦਲੀ ਚੰਡੀਗੜ੍ਹ ਹੋ ਗਈ। ਸਮਾਂ ਆਪਣੀ ਗਤੀ ਚੱਲਦਾ ਗਿਆ ਤੇ ਮਾਤਾ-ਪਿਤਾ ਤੇ ਸੱਸ ਸਹੁਰੇ ਦਾ ਸਾਥ ਹਮੇਸ਼ਾ ਲਈ ਛੁੱਟ ਗਿਆ। ਉਹ ਆਪਣੀ ਉਮਰ ਭੋਗ ਕੇ ਇਸ ਦੁਨੀਆ ਤੋਂ ਚੱਲ ਵਸੇ। ਮਾਂ ਦੀ ਮੌਤ ਤੋਂ ਬਾਅਦ ਪਿੰਡ ਆਉਣਾ ਜਾਣਾ ਬੰਦ ਹੋ ਗਿਆ, ਪਰ ਸ਼ਹਿਰ ਜੇਠ ਜਠਾਣੀ ਕੋਲ ਹਰ ਛੁੱਟੀਆਂ ਮਨਾਉਣ ਜਾਂਦੇ। ਉਦੋਂ ਹੀ ਘੰਟੀ ਦੀ ਆਵਾਜ਼ ਸੁਣ ਕੇ ਉਹ ਤਬਕ ਉੱਠੀ। ਸ਼ਾਇਦ ਭੁਪਿੰਦਰ ਆਫਿਸ ਤੋਂ ਆਏ ਸਨ। ਉਹ ਵਰਤਮਾਨ ਵਿੱਚ ਆਈ ਤੇ ਉਸਨੇ ਉੱਠ ਕੇ ਦਰਵਾਜ਼ਾ ਖੋਲ੍ਹਿਆ ਤੇ ਭੁਪਿੰਦਰ ਨੇ ਪੁੱਛਿਆ ਕਿ ਕੀ ਗੱਲ ਹੈ ਸੀਰਤ, ਪਰੇਸ਼ਾਨ ਕਿਉਂ ਲੱਗ ਰਹੀ ਹੈ? ਤਬੀਅਤ ਤਾਂ ਠੀਕ ਹੈ ਨਾ ਤੇਰੀ? ਮੈਂ ਬਿਲਕੁਲ ਠੀਕ ਹਾਂ। ਸ਼ਹਿਰ ਤੋਂ ਪ੍ਰੀਤ ਦੇ ਵਿਆਹ ਦਾ ਕਾਰਡ ਆਇਆ ਹੈ, ਉੱਥੇ ਜਾਣ ਦੀ ਤਿਆਰੀ ਕਰਨੀ ਹੈ, ਅਜੇ ਰਿਜ਼ਰਵੇਸ਼ਨ ਵੀ ਕਰਵਾਉਣੀ ਹੈ। ਇਹੀ ਸਭ ਕੁਝ ਸੋਚ ਰਹੀ ਸੀ। ਭੁਪਿੰਦਰ ਦੂਸਰਾ ਕਾਰਡ ਚੁੱਕ ਕੇ ਕਹਿੰਦੇ ਕਿ ਇਹ ਕਾਰਡ ਕਿੱਥੋਂ ਆਇਆ ਹੈ? ਸੀਰਤ ਲਾਪਰਵਾਹੀ ਨਾਲ ਬੋਲੀ ਕਿ ਪਿੰਡੋਂ ਆਇਆ ਹੈ। ਤੁਸੀਂ ਬੈਠ ਕੇ ਦੋਨੋਂ ਕਾਰਡ ਦੇਖ ਲਓ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ। ਇੰਨਾ ਕਹਿ ਕੇ ਸੀਰਤ ਉੱਠ ਕੇ ਰਸੋਈ ਵਿੱਚ ਚਲੀ ਗਈ। ਥੋੜ੍ਹੀ ਦੇਰ ਬਾਅਦ ਦੋ ਕੱਪ ਚਾਹ ਦੇ ਬਣਾ ਕੇ ਲੈ ਆਈ। ਭੁਪਿੰਦਰ ਕਹਿੰਦਾ, ਇਹ ਤਾਂ ਸਾਲਾ ਸਾਹਿਬ ਦੀ ਬੇਟੀ ਦਾ ਵਿਆਹ ਦਾ ਕਾਰਡ ਹੈ, ਉੱਥੇ ਜਾਣਾ ਵੀ ਤਾਂ ਜ਼ਰੂਰੀ ਹੈ। ਇੱਦਾਂ ਕਰ, ਤੂੰ ਉੱਥੇ ਚਲੀ ਜਾ ਤੇ ਮੈਂ। ਨਹੀਂ ਨਹੀਂ, ਸੀਰਤ ਵਿੱਚੇ ਹੀ ਗੱਲ ਕੱਟਦੀ ਹੋਈ ਕਹਿੰਦੀ ਕਿ ਤੁਸੀਂ ਉੱਥੇ ਸ਼ਗਨ ਭੇਜ ਦਿਓ, ਆਪਾਂ ਦੋਵੇਂ ਜੇਠ ਜੀ ਘਰ ਵਿਆਹ 'ਤੇ ਜਾਵਾਂਗੇ ਤੇ ਕੁਝ ਦਿਨ ਪਹਿਲਾਂ ਜਾਵਾਂਗੇ, ਕਿਉਂਕਿ ਵਿਆਹ 'ਤੇ ਕਈ ਕੰਮਕਾਰ ਵੀ ਤਾਂ ਕਰਨੇ ਹੁੰਦੇ ਹਨ। ਸੀਰਤ ਪੂਰੇ ਆਤਮ ਵਿਸ਼ਵਾਸ ਨਾਲ ਬੋਲੀ ਤੇ ਚੁੱਪਚਾਪ ਚਾਹ ਪੀਣ ਲੱਗ ਪਈ। ਭੁਪਿੰਦਰ ਹੈਰਾਨ ਹੋ ਕੇ ਉਸ ਦੇ ਮੂੰਹ ਵੱਲ ਵੇਖਣ ਲੱਗ ਪਿਆ। ਸਭ ਕੁਝ ਸਮਝਦਿਆਂ ਹੋਇਆਂ ਵੀ ਚੁੱਪਚਾਪ ਚਾਹ ਪੀਣ ਲੱਗਾ। ਉਹਨਾਂ ਨੂੰ ਸਮਝ ਆ ਚੁੱਕੀ ਸੀ ਕਿ ਮੋਹ ਤੇ ਪਿਆਰ ਦੇ ਰਿਸ਼ਤੇ ਖੂਨ ਦੇ ਰਿਸ਼ਤਿਆਂ 'ਤੇ ਭਾਰੀ ਪੈ ਰਹੇ ਹਨ। ਜੇਕਰ ਆਪਸ ਵਿੱਚ।